ਭਾਰਤ ਅਤੇ ਅਮਰੀਕਾ ਵਿਚਾਲੇ ਵਪਾਰਕ ਗੱਲਬਾਤ ਜਾਰੀ ਹੈ। ਭਾਰਤ ਨੇ ਅਮਰੀਕਾ ਨੂੰ ਇੱਕ ਫਾਈਨਲ ਆਫਰ ਦਿੱਤੀ ਹੈ। ਇਸ ਤੋਂ ਬਾਅਦ ਇੱਕ ਠੋਸ ਫੈਸਲਾ ਆਉਣ ਦੀ ਉਮੀਦ ਹੈ।
ਭਾਰਤ ਨੇ ਵਪਾਰ ਗੱਲਬਾਤ ਵਿੱਚ ਅਮਰੀਕਾ ਨੂੰ ਆਪਣਾ ਅੰਤਮ ਪ੍ਰਸਤਾਵ ਪੇਸ਼ ਕਰ ਦਿੱਤਾ ਹੈ। ਭਾਰਤ ਚਾਹੁੰਦਾ ਹੈ ਕਿ ਭਾਰਤ ਤੇ ਲਗਾਏ ਗਏ ਕੁੱਲ 50% ਟੈਰਿਫ ਨੂੰ ਘਟਾ ਕੇ 15% ਕੀਤਾ ਜਾਵੇ ਅਤੇ ਰੂਸੀ ਕੱਚੇ ਤੇਲ ਦੀ ਖਰੀਦ ਤੇ ਲਗਾਏ ਗਏ ਵਾਧੂ 25% ਜੁਰਮਾਨੇ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਜਾਵੇ। ਦੋਵਾਂ ਦੇਸ਼ਾਂ ਵਿਚਕਾਰ ਚੱਲ ਰਹੀ ਗੱਲਬਾਤ ਤੋਂ ਇੱਕ ਠੋਸ ਫੈਸਲਾ ਆਉਣ ਦੀ ਉਮੀਦ ਹੈ। ਦੋਵਾਂ ਦੇਸ਼ਾਂ ਵਿਚਕਾਰ ਇੱਕ ਵਿਆਪਕ ਦੁਵੱਲੇ ਵਪਾਰ ਸਮਝੌਤੇ ਤੇ ਗੱਲਬਾਤ ਚੱਲ ਰਹੀ ਹੈ। ਵਣਜ ਸਕੱਤਰ ਦਾ ਕਹਿਣਾ ਹੈ ਕਿ ਜਲਦੀ ਹੀ ਇੱਕ ਸਮਝੌਤਾ ਹੋ ਸਕਦਾ ਹੈ। ਹਾਲਾਂਕਿ ਉਹਨਾਂ ਨੇ ਕੋਈ ਖਾਸ ਸਮਾਂ ਸੀਮਾ ਨਹੀਂ ਦੱਸੀ। ਇਸ ਹਫ਼ਤੇ ਭਾਰਤੀ ਅਤੇ ਅਮਰੀਕੀ ਵਪਾਰਕ ਟੀਮਾਂ ਦਿੱਲੀ ਦੇ ਵਿੱਚ ਮਿਲੀਆਂ। ਵਿਚਾਰ ਵਟਾਂਦਰੇ ਦੋ ਮੁੱਦਿਆਂ ਤੇ ਕੇਂਦਰਿਤ ਨੇ: ਇੱਕ ਵਿਆਪਕ ਸਥਾਈ ਵਪਾਰ ਸਮਝੌਤਾ ਅਤੇ ਅਮਰੀਕਾ ਦੁਆਰਾ ਭਾਰਤ ਤੇ ਲਗਾਏ ਗਏ 50% ਟੈਰਿਫ ਨੂੰ ਖਤਮ ਕਰਨ ਜਾਂ ਘਟਾਉਣ ਦੇ ਲਈ ਇੱਕ ਸਮਝੌਤਾ। ਜੇਕਰ ਅਮਰੀਕਾ ਭਾਰਤ ਤੇ ਲਗਾਏ ਗਏ 50% ਟੈਕਸ ਨੂੰ ਘਟਾ ਕੇ 15% ਕਰ ਦਿੰਦਾ ਹੈ ਅਤੇ ਰੂਸ ਤੋਂ ਤੇਲ ਖਰੀਦਣ ਤੇ 25% ਜੁਰਮਾਨਾ ਹਟਾ ਦਿੰਦਾ ਹੈ, ਤਾਂ ਅਮਰੀਕਾ ਦੇ ਵਿੱਚ ਭਾਰਤੀ ਸਮਾਨ ਸਸਤਾ ਹੋਵੇਗਾ, ਜਿਸ ਨਾਲ ਉੱਥੇ ਭਾਰਤੀ ਨਿਰਯਾਤ ਵਧੇਗਾ, ਭਾਰਤੀ ਕੰਪਨੀਆਂ ਨੂੰ ਫਾਇਦਾ ਹੋਵੇਗਾ, ਹੋਰ ਆਰਡਰ ਮਿਲਣਗੇ ਅਤੇ ਰੁਜ਼ਗਾਰ ਦੇ ਮੌਕੇ ਵਧ ਸਕਦੇ ਨੇ। ਭਾਰਤ ਵਿੱਚ ਹੋਰ ਡਾਲਰ ਆਉਣਗੇ, ਜਿਸ ਨਾਲ ਅਰਥ ਵਿਵਸਥਾ ਮਜ਼ਬੂਤ ਹੋਵੇਗੀ। ਭਾਰਤ ਬਿਨਾਂ ਕਿਸੇ ਡਰ ਦੇ ਰੂਸ ਤੋਂ ਸਸਤਾ ਤੇਲ ਖਰੀਦ ਸਕੇਗਾ। ਇਸ ਨਾਲ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਕੰਟਰੋਲ 'ਚ ਰਹਿਣਗੀਆਂ। ਦੋਵਾਂ ਦੇਸ਼ਾਂ ਦੇ ਸਬੰਧ ਹੋਰ ਸੁਧਰਨਗੇ ਅਤੇ ਹੋਰ ਵੱਡੇ ਵਪਾਰਕ ਸਮਝੌਤੇ ਆਸਾਨ ਹੋ ਜਾਣਗੇ। ਜੇਕਰ ਅਮਰੀਕਾ ਟੈਰਿਫ ਨਹੀਂ ਘਟਾਉਂਦਾ ਅਤੇ ਜੁਰਮਾਨੇ ਜਾਰੀ ਰੱਖਦਾ ਹੈ, ਤਾਂ ਅਮਰੀਕਾ ਦੇ ਵਿੱਚ ਭਾਰਤੀ ਸਮਾਨ ਮਹਿੰਗਾ ਰਹੇਗਾ, ਜਿਸ ਕਾਰਨ ਭਾਰਤੀ ਵਿਕਰੀ ਘਟ ਸਕਦੀ ਹੈ। ਕੁਝ ਉਦਯੋਗ ਦਬਾਅ ਹੇਠ ਹੋਣਗੇ, ਮੁਨਾਫੇ ਦੇ ਵਿੱਚ ਗਿਰਾਵਟ ਆ ਸਕਦੀ ਹੈ, ਨੌਕਰੀਆਂ ਪ੍ਰਭਾਵਿਤ ਹੋ ਸਕਦੀਆਂ ਨੇ। ਰੂਸ ਤੋਂ ਤੇਲ ਖਰੀਦਣਾ ਹੋਰ ਮਹਿੰਗਾ ਜਾਂ ਮੁਸ਼ਕਲ ਹੋ ਜਾਵੇਗਾ, ਜਿਸ ਨਾਲ ਤੇਲ ਦੀਆਂ ਕੀਮਤਾਂ ਘਟ ਸਕਦੀਆਂ ਨੇ। ਦੋਵਾਂ ਦੇਸ਼ਾਂ ਵਿਚਕਾਰ ਤਣਾਅ ਵੱਧ ਸਕਦਾ ਹੈ ਅਤੇ ਵਪਾਰ ਸਮਝੌਤੇ ਦੇ ਵਿੱਚ ਦੇਰੀ ਹੋ ਸਕਦੀ ਹੈ। News desk report, Jas TV.